ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ। ਪੂਰੀ ਵੀਡੀਓ ਚੈੱਕ ਕਰਨੀ ਹੈ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਹੈ। ਟੈਬੀ ਸਿਲਕ ਸੂਟ ਰਹਿਣ ਵਾਲਾ ਹੈ, ਸਲੀਵ ਤੇ ਵਰਕ ਮਿਲ ਜਾਏਗਾ ਹੈਵੀ, ਤੁਹਾਨੂੰ ਬੈਕ ਦੇ ਨੈਕ ਦਿੱਤਾ ਜਾ ਰਿਹਾ ਹੈ। ਔਰਗੰਜ਼ਾ ਦੁਪੱਟਾ, ਪ੍ਰਾਈਸ 2500 ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਫੁੱਲ ਹੈਵੀ ਸੂਟ ਹੈ, ਬੈਕ ਤੇ ਵੀ ਡਿਜ਼ਾਈਨਿੰਗ ਕੀਤੀ ਹੋਈ ਹੈ, ਬੋਟਮ ਤੇ ਡਿਜ਼ਾਈਨਿੰਗ, ਸਲੀਵ ਤੇ ਡਿਜ਼ਾਈਨਿੰਗ, ਔਰਗੰਜ਼ਾ ਦੁਪੱਟਾ। ਨੈਕਸਟ ਸੂਟ ਔਰਗੰਜ਼ਾ ਸ਼ਰਟ, ਟੈਬੀ ਸਲਵਾਰ ਤੇ ਹੈਵੀ ਸਲੀਵ ਦਿੱਤੀ ਜਾਂਦੀ ਹੈ, ਵਿਸਕੋਸ ਚਿਨੌਨ ਦਾ ਦੁਪੱਟਾ। ਪ੍ਰਾਈਸ 2400 ਰੁਪਏ, ਸ਼ਿਪਿੰਗ ਫ੍ਰੀ। ਨੈਕਸਟ ਸੂਟ ਜੋ ਹੈ ਕੈਮਰਿਕ cotton ਦੇ ਰਹਿਣ ਵਾਲੇ ਨੇ, ਕੋਟਾ ਐਮਬ੍ਰੋਇਡਰੀ ਦੁਪੱਟਾ ਦਿੱਤਾ ਜਾ ਰਿਹਾ, ਪ੍ਰਾਈਸ 1000 ਰੁਪਏ, ਸ਼ਿਪਿੰਗ ਫ੍ਰੀ ਰਹਿਣ ਵਾਲੇ ਆ। ਬਹੁਤ ਸੋਹਣੇ ਸੂਟ ਨੇ ਤੇ ਦੁਪੱਟਾ ਵੀ ਬਹੁਤ ਸੋਹਣਾ ਹੈਗਾ। ਦੁਪੱਟੇ ਉੱਤੇ ਵੀ ਤੁਹਾਨੂੰ ਬਹੁਤ ਸੋਹਣੇ ਕੱਟ ਵਰਕ ਦੀ ਡਿਜ਼ਾਈਨਿੰਗ ਮਿਲ ਜੇਗੀ। ਵੀਡੀਓ ਤੁਹਾਨੂੰ ਸ਼ੋਅ ਕਰ ਦਿੱਤੀ ਗਈ ਹੈ, ਓਰੀਜਨਲ ਵੀਡੀਓ। ਕਲਰ ਬੜੇ ਸੋਹਣੇ ਅਵੇਲੇਬਲ ਨੇ ਇਹਦੇ ਵਿੱਚ। ਬਹੁਤ ਹੀ ਸੌਫਟ ਫੈਬਰਿਕ, ਗਰਮੀਆਂ ਦੇ ਅਕੋਰਡਿੰਗ ਬੈਸਟ ਫੈਬਰਿਕ ਹੈ। ਕਲਰ ਵੀ ਬਹੁਤ ਜ਼ਿਆਦਾ ਸੋਹਣੇ ਅਵੇਲੇਬਲ ਨੇ, ਸਾਰੇ ਕਲਰ ਟ੍ਰੈਂਡਿੰਗ ਕਲਰ ਨੇ। ਤੇ ਜੇ ਤੁਸੀਂ ਕੋਈ ਇਹਨਾਂ 'ਚੋਂ ਸੂਟ ਖਰੀਦਣਾ ਚਾਹੁੰਦੇ ਹੋ, 8059895798 ਜੋ ਨੰਬਰ ਤੁਹਾਨੂੰ ਸਕਰੀਨ ਤੇ ਸ਼ੋਅ ਹੋ ਰਿਹਾ, ਉੱਥੇ ਜਾ ਕੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਦੇਖ ਸਕਦੇ ਹੋ ਪਿਕ ਵਿੱਚ ਕਿੰਨੇ ਸੋਹਣੇ ਕਲਰ ਸ਼ੋਅ ਹੋ ਰਹੇ ਨੇ, ਇੰਨੀ ਸੋਹਣੀ ਐਮਬ੍ਰੋਇਡਰੀ ਹੈ ਤੇ ਦੁਪੱਟਾ ਵੀ ਬਹੁਤ ਸੋਹਣੇ ਨੇ। ਨੈਕਸਟ ਸੂਟ ਵੀ ਕੈਮਰਿਕ cotton ਦੇ ਰਹਿਣ ਵਾਲੇ ਨੇ ਤੇ ਐਮਬ੍ਰੋਇਡਰੀ ਮਿਲ ਜੇਗੀ ਤੁਹਾਨੂੰ, ਸੌਫਟ ਕੋਟਾ ਦਾ ਦੁਪੱਟਾ ਦਿੱਤੇ ਜਾ ਰਿਹਾ ਤੁਹਾਨੂੰ, ਬੋਟਮ ਤੇ ਵੀ ਐਮਬ੍ਰੋਇਡਰੀ ਮਿਲ ਜੇਗੀ। ਦੇਖ ਸਕਦੇ ਹੋ ਬਹੁਤ ਸੋਹਣੇ ਕਲਰ ਅਵੇਲੇਬਲ ਨੇ, ਕੰਟਰਾਸਟ ਵੀ ਤੁਹਾਨੂੰ ਦੁਪੱਟੇ ਦਿੱਤੇ ਜਾ ਰਹੇ ਨੇ। ਸ਼ਰਟ ਪ੍ਰਿੰਟਡ ਹੈ ਤੇ ਬਾਟਮ ਤੁਹਾਨੂੰ ਵਾਈਟ ਕਲਰ ਵਿੱਚ ਐਮਬ੍ਰੋਇਡਰੀ ਵਾਲੀ ਦਿੱਤੀ ਜਾ ਰਹੀ ਹੈ। ਆਰਡਰ ਕਰਨ ਲਈ ਜਲਦੀ ਤੋਂ ਜਲਦੀ ਸਕਰੀਨ ਤੇ ਜੋ ਨੰਬਰ ਦਿੱਤਾ ਗਿਆ, ਉੱਥੇ ਜਾ ਕੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਤੇ ਇਹ ਸੂਟ ਦੀ ਵੀਡੀਓ ਤੁਹਾਨੂੰ ਸ਼ੋਅ ਕਰ ਦਿੱਤੀ ਗਈ ਹੈ। ਇੱਕ ਗੱਲ ਹੋਰ ਕਹਿਣੀ ਸੀ ਕਿ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਤੁਸੀਂ ਮੇਰੇ WhatsApp ਤੇ ਮੈਸੇਜ ਕਰਕੇ ਡੇਲੀ ਵਾਲੇ ਮੇਰੇ ਸੂਟਾਂ ਵਾਲੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਜਿੱਥੇ ਸੋਹਣੇ ਸੋਹਣੇ ਸੂਟਾਂ ਦੀ ਕਲੈਕਸ਼ਨ ਸ਼ੇਅਰ ਕੀਤੀ ਜਾਂਦੀ ਹੈ। ਤੇ ਚੈਨਲ ਤੇ ਵਿਜ਼ਿਟ ਕਰਕੇ ਹੋਰ ਵੀ ਕਲੈਕਸ਼ਨ ਚੈੱਕ ਕਰ ਸਕਦੇ ਹੋ। Heavy suit, simple suit, cotton ਦੇ ਸੂਟ, ਘੱਟ ਰੇਟ ਵਾਲੇ, ਜੋਰਜਟ ਵਾਲੇ, ਮਤਲਬ ਹਰ ਤਰ੍ਹਾਂ ਦਾ ਫੈਬਰਿਕ ਮੇਰੇ ਕੋਲ ਅਵੇਲੇਬਲ ਹੈਗਾ। ਤੇ WhatsApp ਤੇ ਮੈਸੇਜ ਕਰਕੇ ਤੇ ਮੇਰੇ ਕੋਲ ਹੋਰ ਵੀ ਬਹੁਤ ਸਾਰੀ ਕਲੈਕਸ਼ਨ ਹੈਗੀ ਹੈ, ਜੁਐਲਰੀ, ਬੈਗ ਸਭ ਕੁਝ ਅਵੇਲੇਬਲ ਹੈਗਾ। ਜੋ ਤੁਸੀਂ ਕਿਸੇ ਚੀਜ਼ 'ਚ ਇੰਟਰਸਟਿਡ ਹੋ ਤਾਂ ਉਹਦੇ ਲਈ ਵੀ ਮੈਨੂੰ ਮੈਸੇਜ ਕਰ ਸਕਦੇ ਹੋ। ਵੀਡੀਓ ਅੱਛੀ ਲੱਗੀ ਹੋਏ ਤੇ ਲਾਈਕ ਕਰਿਓ। Thank you so much.